ਦੀਪਿਕਾ।
ਇਹ ਕਿੱਥੇ ਰਹਿ ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਗਰਵਾਲੀ ਗੇਟ ਦੇ।
ਤੇ ਕੀ ਗੱਲ ਹੋਈ ਹੈ ਜੀ?
ਇਹਨਾਂ ਦੀ ਲੜਾਈ ਪਹਿਲੇ ਕਿਤੇ ਹੋਈ ਸੀ ਤੇ ਅਸੀਂ ਇਹਨਾਂ ਨੂੰ ਕਿਹਾ ਕਿ ਅਸੀਂ ਇਹ ਮੇਰੇ ਹਸਬੈਂਡ ਬਾਹਰ ਨਹੀਂ ਜਾਂਦੇ। ਅੱਜ ਕੁੱਤਿਆਂ ਨੂੰ ਦੁੱਧ ਪਾਉਣ ਗਏ ਤੇ ਬਾਜ਼ਾਰ ਗਏ ਬੱਚਿਆਂ ਵਾਸਤੇ ਚੀਜ਼ ਲੈਣ, ਤੇ ਉਹ ਮਗਰੋਂ ਆਏ ਤੇ ਇਸ ਤਰ੍ਹਾਂ ਦਾਤਰ ਦੂਤਰ ਮਾਰ ਕੇ ਤੇ ਇਹਨਾਂ ਨੂੰ ਸੁੱਟ ਕੇ ਗੋਲੀ ਵੀ ਮਾਰ ਦੇਣ ਲੱਗੇ ਸੀ।
ਇਹ ਰਾਜੀਨਾਮਾ ਵੀ ਨਹੀਂ ਕਹਿ ਕਰਦੇ ਪਏ ਵੀ।
ਇਹ ਤਾਂ ਮਹਾਰਾਜ ਹੋ ਗਏ ਕਿ ਬਚਾ ਕੇ, ਰਾਜੀਨਾਮਾ ਵੀ ਨਹੀਂ ਕਹਿੰਦੇ ਕਿ ਅਸੀਂ ਨਹੀਂ ਕਰਨਾ ਜਾਂ ਤਾਂ।
ਕੋਈ ਪਹਿਲੇ ਵੀ ਕੋਈ ਝਗੜਾ ਹੋਇਆ ਸੀਗਾ?
ਹਾਂਜੀ, ਪਹਿਲੇ
ਹਾਂਜੀ ਹਾਂਜੀ।
ਕਿੰਨਾ ਚਿਰ ਪਹਿਲੇ ਝਗੜਾ ਹੋਇਆ ਸੀਗਾ?
ਇਹ ਹੋ ਗਏ ਪੰਜ ਚਾਰ ਪੰਜ ਮਹੀਨੇ ਹੋ ਗਏ ਆ।
ਚਾਰ ਪੰਜ ਮਹੀਨੇ ਹੋ ਗਏ।
ਕਿਹਨਾਂ ਨਾਲ ਹੋਇਆ ਸੀ ਝਗੜਾ?
ਉਹਨਾਂ ਜਗਦੀਪ ਜੱਟ ਨਾਲ ਹੋਇਆ ਸੀ ਤੇ ਸੋਈ ਨਾਲ ਹੋਇਆ ਸੀ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਮੂਲੇ ਚੱਕ ਦੇ।
ਤੇ ਉਹਦਾ ਰਾਜੀਨਾਮਾ ਨਹੀਂ ਹੋਇਆ ਜੀ?
ਨਹੀਂ ਜੀ, ਉਹ ਕਹਿੰਦੇ ਰਾਜੀਨਾਮਾ ਨਹੀਂ ਕਰਨਾ, ਅਸੀਂ ਜਾਂ ਤਾਂ ਇਹਨੂੰ ਮਾਰ ਦੇਣਾ ਵਾ।
ਇਹਨੂੰ ਹੀ ਮਾਰਨਾ ਵਾ।
ਅੱਛਾ।
ਉਹ ਦਸ ਬਾਰਾਂ ਬੰਦੇ ਸੀ, ਇਹ ਇਕੱਲਾ ਸੀ।
ਤੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਦਾਤਰ ਸੀ ਤੇ ਪਿਸਤੌਲਾਂ ਸੀ।
ਤੇ ਹੁਣ
ਹਾਂਜੀ, ਅਸੀਂ ਇਨਸਾਫ ਮੰਗਦੇ ਕਿ ਇਹ ਫੜੇ ਜਾਣ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਜਿਸ ਤਰ੍ਹਾਂ ਇਹਨਾਂ ਨੂੰ ਮਾਰਿਆ ਵਾ, ਉਸ ਤਰ੍ਹਾਂ ਹੀ ਇਹਨਾਂ ਦੇ ਨਾਲ ਹੋਣੀ ਚਾਹੀਦੀ ਹੈ।
ਲੱਗ ਲੱਗਦਾ ਕਿ ਲੱਗਦਾ ਕਿ ਇਹਨਾਂ ਨੂੰ ਖਤਰਾ ਉਹਨਾਂ ਤੋਂ ਜਾਨ ਦਾ?
ਨਹੀਂ ਜੀ। ਹਾਂਜੀ, ਇਹਨਾਂ ਤੋਂ ਖਤਰਾ ਵਾ, ਇਹ ਜਦੋਂ ਮਰਜ਼ੀ ਆ ਕੇ ਇਹਨੂੰ ਪੈ ਸਕਦੇ ਆ ਇਕੱਲੇ ਨੂੰ, ਕਿਉਂਕਿ ਬਾਹਰ ਅੰਦਰ ਤਾਂ ਹੁਣ ਜਾਣਾ ਹੀ ਹੁੰਦਾ, ਕੰਮ ਕਾਰ 'ਤੇ ਤਾਂ ਜਾਣਾ ਹੀ ਹੁੰਦਾ ਵਾ, ਅਤੇ ਇਹਨਾਂ ਤੋਂ ਹਮੇਸ਼ਾ ਸਾਨੂੰ ਡਰ ਲੱਗਾ ਹੀ ਰਹਿਣਾ ਵਾ।
ਹੂੰ।
ਅੱਜ ਇਹਨਾਂ ਨੇ ਏਡੀ ਭੈੜੀ ਸੱਟ ਮਾਰੀ, ਕੱਲ੍ਹ ਫੇਰ ਮਾਰ ਸਕਦੇ ਆ।
ਜਾਨ ਦਾ ਖਤਰਾ ਹੈਗਾ।
ਜਾਨ ਦਾ ਖਤਰਾ ਹੈਗਾ ਵਾ।
ਦਸ ਦਸ ਬਾਰਾਂ ਬਾਰਾਂ।
ਠੀਕ ਹੈ।
ਰਿਸ਼ੀ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਅਗਲਵਾਰੀ ਗਲਵਾਰੀ ਗੇਟ।
ਤੇ ਕੀ ਗੱਲ ਹੋਈ ਹੈ ਤੁਹਾਡੇ ਨਾਲ?
ਮੁੰਡੇ ਆਣ ਕੇ ਦਾਤਰ ਦੂਤਰ ਮਾਰ ਗਏ ਤੇ ਨਾਲ ਗੋਲੀ ਚਲਾਈ ਉਹਨਾਂ ਨੇ ਮਗਰ।
ਕਿਹੜੀ ਜਗ੍ਹਾ ਤੇ?
ਆਹ ਗਲਵਾਰੀ ਗੇਟ।
ਤੇ ਤੁਸੀਂ ਉਹ ਬ- ਬਾਹਰ ਆਏ, ਕੀ ਕਰਨ ਆਏ ਸੀਗੇ?
ਮੈਂ ਰੋਹ ਪੀਂਦਾ ਸੀ ਜੀ।
ਅੱਛਾ ਜੀ।
ਹਾਂਜੀ, ਮਗਰੋਂ ਦਾਤਰ ਮਾਰੇ ਤੇ ਬਾਅਦ 'ਚ ਗੋਲੀ ਚਲਾਉਂਦੇ ਸੀ, ਚੱਲੀ ਨਹੀਂ ਉਹਨਾਂ ਕੋਲ।
ਹਾਂ।
ਕਰਦੇ ਰਹਿ ਗਏ ਤੇ ਬਾਅਦ 'ਚ ਭੱਜ ਗਏ, ਨਿਕਲ ਗਿਆ ਮੈਂ।
ਕਿੰਨੇ ਬੰਦੇ ਸੀਗੇ?
ਹੈਗੇ ਸੀ ਵੀਹ ਕੁ ਜਾਣੇ।
ਹਾਂਜੀ।
ਵੀਹ ਕੁ ਜਾਣੇ ਹੈਗੇ ਸੀ।
ਤੇ ਕੀ ਕੀ ਹਥਿਆਰ ਸੀ ਉਹਨਾਂ ਕੋਲ?
ਦਾਤਰ, ਕਿਰਪਾਨਾਂ, ਪਿਸਤੌਲ।
ਹਾਂਜੀ। ਪਿਸਤੌਲ ਕਿੰਨੇ ਸੀਗੇ?
ਪਤਾ ਨਹੀਂ, ਇੱਕੋ ਤੇ ਕੱਢਿਆ ਹਾਲੇ ਮੇਰੇ ਸਾਹਮਣੇ ਤੇ ਇੱਕੋ ਹੀ ਕੱਢਿਆ ਸੀ ਉਹਨਾਂ ਨੇ।
ਕਿੱਥੋਂ ਦੇ?
ਨਹੀਂ ਜੀ, ਕੋਈ ਰੰਜਿਸ਼ ਨਹੀਂ।
ਕ-
ਗੋਲੀ ਚਲਾਈ ਉਹਨਾਂ ਨੇ।
ਤੇ ਪਹਿਲੇ ਵੀ ਝਗੜਾ ਜਿਹੜਾ ਉਹਨਾਂ ਨਾਲ ਝਗੜਾ ਹੋਇਆ, ਜਿਹੜਾ ਰਾਜੀਨਾਮਾ ਕੋਈ ਹੋਣਾ ਸੀਗਾ?
ਨਹੀਂ ਜੀ, ਕੋਈ ਨਹੀਂ ਜੀ।
ਅ, ਦੱਸ ਤਾਂ ਰਹੇ ਆ ਕਿ ਤੁਹਾਡਾ ਪਹਿਲੇ ਵੀ ਝ- ਰਾਜੀਨਾਮਾ ਹੋਣ ਵਾਲਾ ਜੀ ਔਰ ਝਗੜਾ ਹੋਇਆ ਸੀਗਾ ਪਹਿਲੇ ਵੀ।
ਨਹੀਂ ਨਹੀਂ ਜੀ, ਕੋਈ ਝਗੜਾ ਨਹੀਂ ਸੀ ਪਹਿਲਾਂ।
ਨਾਂ ਨੂੰ ਪਤਾ ਨਹੀਂ ਤੁਹਾਨੂੰ ਉਹ ਬੰਦਿਆਂ ਦੇ?
ਨਹੀਂ ਜੀ।
ਕਿੱਥੋਂ ਦੇ ਰਹਿਣ ਵਾਲੇ ਪਰ?
ਨਹੀਂ ਜੀ, ਇੰਨਾ ਨਹੀਂ ਪਤਾ ਜੀ।
ਕੀਤੀ ਹੈ ਤੁਸੀਂ?
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਬਸ ਇਹੋ ਇਨਸਾਫ ਮਿਲਣਾ ਚਾਹੀਦਾ।
ਤੇ ਗੱਡੀ ਅ, ਆਏ ਕਿਹਦੇ ਤੇ ਸੀ ਉਹ?
ਮੋਟਰਸਾਈਕਲਾਂ 'ਤੇ।
ਠੀਕ ਹੈ ਜੀ। ਵੀਰ ਦਾ ਕੀ ਨਾਮ ਹੈ?
ਗੱਲ ਇਹ ਹੈ ਕਿ ਆਹ ਰਿਸ਼ੀ ਨਾਮ ਜਿਨ੍ਹਾਂ ਦਾ, ਤੇ ਇਹ ਕੋਈ ਚਾਰ ਪੰਜ ਮਹੀਨਿਆਂ ਤੋਂ ਲੜਾਈ ਚੱਲਦੀ ਆ ਰਹੀ ਹੈ।
ਹਾਂਜੀ।
ਇਹ ਪਹਿਲੋਂ ਵੀ ਇਹਨਾਂ ਨੇ ਪਿੱਛੇ ਇਹਦੇ ਗੋਲੀ ਗਾਲੀ ਚਲਾਈ ਸੀ ਆ ਨਹਿਰ ਦੇ ਉੱਪਰ, ਤੇ ਉਦੋਂ ਤਾਂ ਆਪਾਂ ਚਲੋ ਬਾਹਰ ਨਿਕਲਣਾ ਇੰਨਾ ਬੰਦ ਕੀਤਾ ਵਾ, ਤੇ ਹੁਣ ਅੱਜ ਫੇਰ ਇਹ ਵੀਹ ਤੋਂ ਪੱਚੀ ਮੁੰਡੇ ਆਣ ਕੇ ਗੁਰਵਾਲੀ ਗੇਟ ਪਾਰਕ ਦੇ ਲਾਗੇ ਉੱਥੇ ਆਣ ਕੇ ਦਾਤਰ ਦੂਤਰ ਮਾਰੇ ਇਹਨਾਂ ਨੇ, ਗੋਲੀਆਂ ਚਲਾਉਣ ਦੀ ਪੂਰੀ ਕੋਸ਼ਿਸ਼ ਕੀਤੀ ਆ ਤੇ ਉਹ ਵੱਜੀ ਨਹੀਂ ਜੀ।
ਹਾਂ। ਹਾਂਜੀ। ਹੂੰ।
ਤੇ ਇਸ ਕਰਕੇ ਆਪਾਂ ਇਨਸਾਫ ਦੀ ਮੰਗ ਕਰਦੇ ਹਾਂ, ਤਿੰਨ ਸੌ ਸੱਤ ਦਾ ਪਰਚਾ ਹੋਣਾ ਚਾਹੀਦਾ ਇਹਨਾਂ 'ਤੇ।
ਮੈਂ ਡਿਊਟੀ ਅਫਸਰ ਏਐਸਆਈ ਸਤਨਾਮ ਸਿੰਘ, ਥਾਣਾ ਸੀ ਡਿਵੀਜ਼ਨ।
ਅੱਜ ਇੱਕ ਝਗੜਾ ਆਇਆ ਗਲੀ ਨੰਬਰ ਤਿੰਨ ਗੁਜਰਪੁਰੇ ਚੋਂ, ਰਿਸ਼ੀ ਨਾਮ ਦਾ ਵਿਅਕਤੀ ਜਿਹਦਾ ਕੋਈ ਦੂਸਰੀ ਪਾਰਟੀ ਨੇ ਝਗੜਾ ਕੀਤਾ, ਜਿਹਦੇ ਸੱਟਾਂ ਮਾਰੀਆਂ। ਸਾਡੇ ਵੱਲੋਂ ਡਾਕਟਰ ਕੱਢ ਕੇ ਦਿੱਤਾ ਗਿਆ, ਐਸਐਸਓ ਸਾਹਿਬ ਨੂੰ ਕਾਰੀ ਕਰ ਰਹੇ ਆ। ਜੋ ਰਿਜ਼ਲਟ ਸਾਹਮਣੇ ਆਏਗਾ ਮੈਡੀਕਲ ਦਾ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਗੋਲੀ ਚੱਲਣ ਦੀ ਵੀ ਹੈ ਕੋਈ ਗੱਲਬਾਤ?
ਨਹੀਂ, ਗੋਲੀ ਨਹੀਂ, ਦਾਤਰ ਕਿਰਪਾਨਾਂ ਦੇ ਨਾਲ ਜ਼ਖਮ ਹੋਏ ਆ।